ਜਮਾਲਪੁਰ ਵਿਖੇ ਕਿਸਾਨੀ ਸੰਘਰਸ਼ ਦੀ ਹਮਾਇਤ ਕਰਦਿਆਂ ਬੰਦ ਨੂੰ ਸਫਲ ਬਣਾਉਣ ਲਈ ਰਾਜਨੀਤਿਕ ਪਾਰਟੀ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਧਰਨਾ ਲਗਾਇਆ ਗਿਆ। ਇਸ ਮੌਕੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਖੇਤੀ ਕਾਨੂੰਨ ਕਿਸਾਨ ਵਿਰੋਧੀ ਹਨ ਅਤੇ ਸਾਰੇ ਹੀ ਵਰਗਾਂ ਦੇ ਲੋਕ ਸੰਘਰਸ਼ ਵਿੱਚ ਉਹਨਾਂ ਦਾ ਸਾਥ ਦੇ ਰਹੇ ਨੇ। ਉਹਨਾਂ ਕਿਹਾ ਕਿ ਜਦ ਤੱਕ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਅਸੀਂ ਸੰਘਰਸ਼ ਵਿੱਚ ਡਟੇ ਰਹਾਂਗੇ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ!
ਔਰ ਦੂਸਰੀ ਗੱਲ ਜਿਹੜੀ ਮੈਂ ਚਾਹੁੰਦਾ ਸੀ ਕਿ ਤੁਹਾਡੇ ਨਾਲ ਡਿਸਕਸ ਕਰਾਂ, ਅੱਜ ਅਸੀਂ ਗੱਲ ਕਰ ਰਹੇ ਹਾਂ ਖੇਤੀ ਕਾਨੂੰਨਾਂ ਦੀ। ਸਾਨੂੰ ਜਿਹੜਾ ਸਭ ਤੋਂ ਵੱਡਾ ਨੁਕਸਾਨ ਨਜ਼ਰ ਆ ਰਿਹਾ ਕਿ ਇਹ ਖੇਤੀ ਕਾਨੂੰਨਾਂ ਤੋਂ ਬਾਅਦ ਸਾਡੀ ਜ਼ਮੀਨ ਵੱਡੇ ਜਿਹੜੇ ਇੰਡਸਟਰੀਲਿਸਟ ਨੇ ਉਹਨਾਂ ਦੇ ਕਬਜ਼ੇ ਵਿੱਚ ਚਲੀ ਜਾਏਗੀ, ਮਤਲਬ ਸਾਡੇ ਹੱਥੋਂ ਸਾਡੀ ਜ਼ਮੀਨ ਚਲੀ ਜਾਏਗੀ। ਮੰਡੀਆਂ ਜਿਹੜੀਆਂ ਸਰਕਾਰੀ ਸੀ, ਸਰਕਾਰੀ ਮੰਡੀਆਂ ਦੇ ਨਾਲ ਇੱਕ ਹੋਰ ਪ੍ਰਾਈਵੇਟ ਮੰਡੀ ਪੈਦਾ ਹੋ ਜਾਏਗੀ। ਅਸੀਂ ਸਭ ਤੋਂ ਵੱਡਾ ਮੁੱਦਾ ਇਹ ਆ ਇਸ ਕਾਨੂੰਨ ਦਾ। ਤੇ ਪਰਸੋਂ ਮੈਂ ਆਪਦੇ ਬੇਟੇ ਨਾਲ ਜਾ ਰਿਹਾ ਸੀ, ਚੰਡੀਗੜ੍ਹ ਗਿਆ ਸੀ ਅਸੀਂ ਬੱਸ ਵਿੱਚ, ਤਾਂ ਬੱਸ ਵਿੱਚ ਮੈਂ ਜਾਂਦਾ ਇਹਨੂੰ ਦੱਸ ਰਿਹਾ ਸੀ, ਬੇਟੇ, 1990-91 ਵਿੱਚ ਜਦੋਂ ਅਸੀਂ 12ਵੀਂ ਕਰਨ ਲਈ ਸ਼ਹਿਰ ਜਾਂਦੇ ਸੀ ਤਾਂ ਇੱਥੇ ਲੋਕਲ ਬੱਸਾਂ ਲਾਲ ਰੰਗ ਦੀਆਂ ਚੱਲਦੀਆਂ ਹੁੰਦੀਆਂ ਸੀ। ਯਾਦ ਆ ਜੀ ਸਾਰਿਆਂ ਨੂੰ, ਲਾਲ ਲੋਕਲ ਬੱਸਾਂ ਚੱਲਦੀਆਂ ਹੁੰਦੀਆਂ ਸੀ। ਉਸ ਤੋਂ ਇਲਾਵਾ ਰੋਡਵੇਜ਼ ਦੀ ਲਾਰੀ, ਚਾਹੇ ਉਹ ਜਿਵੇਂ ਮਰਜ਼ੀ ਉਹਦੇ ਗਾਣੇ ਬਣੇ ਸੀ, ਪਰ ਸਾਡਾ ਸਫ਼ਰ ਰੋਡਵੇਜ਼ ਦੀ ਲਾਰੀ ਨਾਲੇ ਹੁੰਦਾ ਸੀ। ਪਰ ਇਸ ਦੇਸ਼ ਦੇ ਵਿੱਚ ਜਦੋਂ ਦਾ ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਤੇ ਲਿਬਰਲਾਈਜੇਸ਼ਨ, ਮਤਲਬ ਨਿੱਜੀਕਰਨ ਦਾ ਇਹ ਕਾਂਗਰਸ ਸਰਕਾਰ 1991-92 ਵਿੱਚ ਬਿੱਲ ਲੈ ਕੇ ਆਈ ਆ, ਸਿਧਾਂਤ ਲੈ ਕੇ ਆਈ ਆ, ਉਸ ਤੋਂ ਬਾਅਦ ਇਸ ਦੇਸ਼ ਦਾ ਕੀ ਹਾਲ ਹੋਇਆ, ਮੈਂ ਥੋੜ੍ਹੀ ਜਿਹੀ ਝਲਕ 10 ਮਿੰਟ ਲਈ ਉਹਦੇ ਤੇ ਪਾ ਕੇ ਆਪਦੀ ਗੱਲ ਨੂੰ ਖਤਮ ਕਰੂੰਗਾ। ਸਾਡੀਆਂ ਉਹ ਰੋਡਵੇਜ਼ ਦੀਆਂ ਲਾਰੀਆਂ ਚਾਹੇ ਟੁੱਟੀਆਂ ਹੀ ਸੀਗੀਆਂ, ਸਾਡਾ ਕਿਰਾਇਆ ਬਹੁਤ ਘੱਟ ਲੱਗਦਾ ਸੀ। ਉਹ ਖਤਮ ਕਰਕੇ ਪ੍ਰਾਈਵੇਟ ਲਗਜ਼ਰੀ ਬੱਸਾਂ ਬਾਦਲਾਂ ਦੀਆਂ ਹੋ ਗਈਆਂ। ਔਰਬਿਟ ਵਾਲੀ ਬੱਸ ਇਸ ਵੇਲੇ ਕੀ ਕੁਛ ਕਰਦੀ ਆ, ਸਾਨੂੰ ਸਾਰਿਆਂ ਨੂੰ ਪਤਾ। ਕਿੱਥੇ ਕਿੱਥੇ ਉਹਨਾਂ ਨੇ ਆਪਦਾ ਵਿੱਚ ਹਿੱਸਾ ਨਹੀਂ ਪਾਇਆ। ਔਰ ਇਹ ਗੱਲ ਸਾਡੇ ਆਮ ਪੇਂਡੂ ਭਰਾ ਨੂੰ, ਕਿਸੇ ਨੂੰ ਅਨਪੜ੍ਹ ਨੂੰ ਪੁੱਛ ਕੇ ਦੇਖ ਲਿਓ ਵੀ ਇਹ ਹਿਸਾਬ ਕਿਤਾਬ ਕੀ ਆ ਜੀ ਇਹਨਾਂ ਦਾ, ਜਿਹੜੀਆਂ ਟਰਾਂਸਪੋਰਟੇਸ਼ਨ ਜਾਂ ਜਿਹੜਾ ਇਹ ਬਿਜ਼ਨਸ ਇਹਨਾਂ ਦੇ ਚੱਲ ਰਹੇ ਨੇ। ਉਹ ਸਾਦੇ ਤੌਰ ਤੇ ਇੱਕ ਗੱਲ ਕਰਦੇ ਹੁੰਦੇ ਨੇ ਕਿ ਜਦੋਂ ਅਕਾਲੀ ਜਿੱਤ ਗਏ ਤਾਂ 60% ਹਿੱਸਾ ਅਕਾਲੀਆਂ ਦਾ ਹੁੰਦਾ ਤੇ 40% ਕਾਂਗਰਸ ਦਾ ਹੁੰਦਾ, ਔਰ ਜਦੋਂ ਕਾਂਗਰਸ ਜਿੱਤ ਗਈ, 60% ਕਾਂਗਰਸ ਦਾ ਹੁੰਦਾ ਤੇ 40% ਅਕਾਲੀਆਂ ਦਾ ਹੁੰਦਾ। ਇਹ ਗੱਲ ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ, ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਕਿਉਂਕਿ ਉਹ ਪ੍ਰਾਈਵੇਟ ਜਿਹੜੀਆਂ ਬੱਸਾਂ ਹੋਈਆਂ, ਅੱਜ ਸਾਡੀ ਰੋਡਵੇਜ਼ ਘਾਟੇ 'ਚ ਜਾ ਕੇ ਰੋਡਵੇਜ਼ ਖਤਮ ਹੋ ਗਈ ਔਰ ਰੋਡਵੇਜ਼ ਕੰਡਕਟਰ, ਡਰਾਈਵਰ, ਉਹਨਾਂ ਦੇ ਅੱਡਾ ਇੰਚਾਰਜ, ਉਹਨਾਂ ਦੀਆਂ ਵਰਕਸ਼ਾਪਾਂ, ਵਰਕਸ਼ਾਪਾਂ ਦੇ ਮਕੈਨਿਕ, ਇਸ ਤੋਂ ਇਲਾਵਾ ਮੈਨੇਜਰ, ਕਿੰਨੇ ਕੁ ਜ਼ਿਆਦਾ ਬੰਦੇ ਸਾਡੇ ਬੇਰੋਜ਼ਗਾਰ ਹੋਏ ਨੇ, ਸਰਕਾਰੀ ਨੌਕਰੀਆਂ ਖੁੱਸੀਆਂ ਨੇ। ਸਾਨੂੰ ਇਹਨਾਂ ਗੱਲਾਂ ਦਾ ਅੰਦਾਜ਼ਾ ਨਹੀਂ ਹੈ। ਸਾਨੂੰ ਸਿਰਫ ਇਹ ਹੁੰਦਾ ਕਿ ਇੱਥੋਂ ਬੱਸ ਲਈ ਅਸੀਂ ਤੇ ਯਾਰ ਸੋਫੇ ਲੱਗੇ ਹੋਏ ਨੇ, ਅਸੀਂ ਚੰਡੀਗੜ੍ਹ ਪਹੁੰਚ ਗਏ, ਬੱਸ ਦਾ ਸਫ਼ਰ ਬਹੁਤ ਵਧੀਆ ਸੀ, ਸਿਰਫ ਇੰਨੀ ਗੱਲ ਨੂੰ ਲੈ ਕੇ। ਉਸ ਤੋਂ ਇਲਾਵਾ ਸਾਡੇ ਜਿੰਨੇ ਵੀ ਅੱਜ ਤੋਂ 40 ਸਾਲ, 30 ਸਾਲ ਪਹਿਲਾਂ ਅਫਸਰ ਲੱਗੇ ਨੇ, ਡਾਕਟਰ ਲੱਗੇ ਨੇ, ਇੰਜੀਨੀਅਰ ਲੱਗੇ ਨੇ, ਵੱਡੇ ਵੱਡੇ ਬੈਂਕਾਂ ਦੇ ਮੈਨੇਜਰ ਲੱਗੇ ਨੇ, ਉਹ ਸਾਰੇ ਅਫਸਰ ਸਰਕਾਰੀ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਆਏ ਹੋਏ ਨੇ। ਸਰਕਾਰੀ ਸਕੂਲਾਂ ਤੋਂ ਪੜ੍ਹ ਕੇ ਆਏ ਔਰ ਸਰਕਾਰੀ ਸਕੂਲਾਂ ਦੀ ਐਜੂਕੇਸ਼ਨ ਐਡੇ ਜ਼ਬਰਦਸਤ ਪੱਧਰ ਦੀ ਹੁੰਦੀ ਸੀ ਕਿ ਸਾਨੂੰ ਪ੍ਰਾਈਵੇਟ ਵੱਲ ਨੂੰ ਮੂੰਹ ਦੇਖਣ ਦੀ ਲੋੜ ਨਹੀਂ ਸੀ ਪੈਂਦੀ। ਆਪਣਾ ਯੱਗ ਕਰ ਰਹੇ ਨੇ। ਇੱਕ ਪਾਸੇ ਸਾਡੇ ਸਿੱਖ ਭਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਅਰਦਾਸਾਂ ਕਰ ਰਹੇ ਨੇ, ਇੱਕ ਪਾਸੇ ਸਾਡੇ ਜਿਹੜੇ ਈਸਾਈ ਭਰਾ ਨੇ ਉਹ ਪ੍ਰਭੂ ਯੀਸੂ ਮਸੀਹ ਦੇ ਸਾਹਮਣੇ ਪ੍ਰਾਰਥਨਾਵਾਂ ਕਰ ਰਹੇ ਨੇ ਕਿ ਸਾਡਾ ਇਹ ਅੰਦੋਲਨ ਸਫਲ ਹੋਵੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਮੈਂ ਇਸ ਧਰਤੀ ਦਾ ਜੰਮਪਲ ਹਾਂ, ਇਸ ਪੰਜਾਬ ਦੀ ਮਿੱਟੀ ਦੇ ਵਿੱਚ ਮੈਨੂੰ ਜਨਮ ਮਿਲਿਆ। ਇਸ ਮਿੱਟੀ ਵਿੱਚੋਂ ਪਤਾ ਨਹੀਂ ਕਿੰਨੀਆਂ ਕੁ ਕ੍ਰਾਂਤੀਆਂ ਨਿਕਲ ਚੁੱਕੀਆਂ ਨੇ ਔਰ ਉਹ ਕ੍ਰਾਂਤੀਆਂ ਜਿਹੜੀਆਂ ਕਿ ਪੂਰੇ ਦੁਨੀਆ ਦੇ ਵਿੱਚ ਲੋਕਾਂ ਨੂੰ ਰਾਹ ਦਿਖਾਉਣ ਦੇ ਲਈ ਲੋਕੀ ਉਹਨਾਂ ਵੱਲ ਨੂੰ ਦੇਖਦੇ ਨੇ, ਉਹਨਾਂ ਦੀ ਖੋਜ ਕਰਦੇ ਨੇ, ਉਹਨਾਂ ਦੀ ਪੜਤਾਲ ਕਰਦੇ ਨੇ ਕਿ ਕੀ ਸੀ ਇੱਥੇ। ਸਿੱਖ ਕ੍ਰਾਂਤੀ ਜਿਹੜੀ ਇੱਥੇ ਪੈਦਾ ਹੋਈ ਆ। ਅੱਜ ਵੀਰੋ, ਜਦੋਂ ਅਸੀਂ ਉੱਥੇ ਜਾਂਦੇ ਆ, ਦਾਲ ਫੁਲਕੇ ਦੇ ਲੰਗਰ ਤੋਂ ਇਲਾਵਾ ਕਿਤੇ ਬਦਾਮਾਂ ਦੇ ਲੰਗਰ ਆ, ਕਿਤੇ ਖੀਰ ਚੱਲ ਰਹੀ ਆ, ਕਿਤੇ ਅਖਰੋਟ, ਕਾਜੂ। ਔਰ ਕੱਲ੍ਹ ਦੀ ਰਿਪੋਰਟ ਮੈਂ ਦੇਖ ਰਿਹਾ ਸੀ ਕਿ ਟਰੈਕਟਰ ਦੇ ਲੰਗਰ ਲੱਗੇ, ਕਿਸੇ ਨੇ ਟਰੈਕਟਰ ਉੱਥੇ ਲੰਗਰ ਦੇ ਵਿੱਚ ਭੇਜ ਦਿੱਤੇ। ਇਸ ਤੋਂ ਇਲਾਵਾ ਕੋਈ ਸਿਲੰਡਰਾਂ ਦੇ, ਸਾਡੇ ਹਰਿਆਣੇ ਵਾਲੇ ਭਰਾ ਨੇ ਉਹ ਸਿਲੰਡਰ ਫ੍ਰੀ ਕਰ ਰਹੇ ਨੇ। ਇਹ ਜਿਹੜਾ ਅੰਦੋਲਨ ਆ, ਇਹ ਸ਼ੁਰੂਆਤ ਹੋਈ ਆ ਪੰਜਾਬ ਤੋਂ। ਪੰਜਾਬ ਤੋਂ ਜਦੋਂ ਅਸੀਂ ਸ਼ੰਭੂ ਬਾਰਡਰ ਟੱਪੇ ਆ ਤਾਂ ਸਾਡੇ ਵਾਲੇ ਹਰਿਆਣੇ ਵਾਲੇ ਭਰਾ, ਉਹ ਹਰਿਆਣੇ ਵਾਲੇ ਭਰਾ ਜਿਨ੍ਹਾਂ ਨੂੰ ਹੁਣ ਤੱਕ ਇਹਨਾਂ ਸਰਕਾਰਾਂ ਨੇ, ਇਹਨਾਂ ਗੰਦੀ ਰਾਜਨੀਤੀਆਂ ਨੇ ਸਾਡੇ ਤੋਂ ਵੱਖ ਕਰਕੇ, ਸਾਡੇ ਦੁਸ਼ਮਣ ਬਣਾ ਕੇ ਸਾਡੇ ਸਾਹਮਣੇ ਖੜ੍ਹੇ ਕਰ ਦਿੱਤਾ ਸੀ, ਉਹ ਸਾਡੇ ਕੋਲੇ ਬਾਹਾਂ ਫੈਲਾਈ ਖੜ੍ਹੇ ਸੀ, ਹੱਥਾਂ 'ਚ ਹਾਰ ਲਈ ਖੜ੍ਹੇ ਸੀ। ਉਹਨਾਂ ਨੇ ਜੇ ਬੀਜੇਪੀ ਦੀ ਸਰਕਾਰ, ਖੱਟਰ ਸਰਕਾਰ ਨੇ ਉੱਥੇ ਨਾਕੇ ਲਗਾਏ ਤਾਂ ਉਹਨਾਂ ਕਿਸਾਨ ਭਰਾਵਾਂ ਨੇ ਆਪਦੀ ਖੜ੍ਹੀ ਫਸਲ ਦੇ ਵਿੱਚੋਂ ਰਾਸਤੇ ਦੇ ਕੇ ਖੇਤਾਂ ਵਿੱਚ ਦੀ ਆਪਦੇ ਟਰੈਕਟਰ ਟਰਾਲੀਆਂ ਮੂਹਰੇ ਲਾ ਕੇ ਆਪ ਅੱਗੇ ਹੋ ਕੇ ਤੁਰੇ ਔਰ ਉਹਨਾਂ ਦੇ ਮੂੰਹ ਦੇ ਉੱਤੇ, ਉਹਨਾਂ ਦੀ ਜ਼ੁਬਾਨ ਤੇ ਸਿਰਫ ਇੱਕ ਗੱਲ ਸੀ ਕਿ ਅੱਜ ਸਾਡਾ ਵੱਡਾ ਭਰਾ ਪੰਜਾਬ ਉੱਠ ਕੇ ਆਇਆ ਤੇ ਛੋਟਾ ਭਰਾ ਜਿਹੜਾ ਹਰਿਆਣਾ, ਅਸੀਂ ਇਸ ਅੰਦੋਲਨ ਦੀ ਅਗਵਾਈ ਕਰਾਂਗੇ। ਜੇ ਕੋਈ ਹਰਡਲ, ਕੋਈ ਰੁਕਾਵਟ ਰਸਤੇ ਵਿੱਚ ਹੈ ਤਾਂ ਉਸ ਰੁਕਾਵਟ ਨੂੰ ਦੂਰ ਕਰਨ ਦੇ ਲਈ ਪਹਿਲਾ ਕਦਮ ਹਰਿਆਣੇ ਦੇ ਲੋਕ ਚੱਕਣਗੇ। ਜੇਕਰ ਕੋਈ ਲਾਠੀ ਪੈਂਦੀ ਆ ਤਾਂ ਪਹਿਲਾਂ ਸਾਡੀ ਢੂਹੀ ਦੇ ਉੱਤੇ ਉਹ ਲਾਠੀ ਪਏਗੀ। ਜੇ ਕੋਈ ਗੋਲੀ ਚੱਲਦੀ ਆ ਤਾਂ ਪਹਿਲੀ ਗੋਲੀ ਜਿਹੜੀ ਆ ਉਹ ਛੋਟੇ ਭਰਾ ਦੀ ਛਾਤੀ ਵਿੱਚ ਲੱਗੂਗੀ, ਉਹ ਹਰਿਆਣੇ ਵਾਲਿਆਂ ਦੀ ਛਾਤੀ 'ਚ ਲੱਗੂਗੀ, ਉਸ ਤੋਂ ਬਾਅਦ ਪੰਜਾਬ ਵਾਲਿਆਂ ਤੱਕ ਪਹੁੰਚੂਗੀ।
ਇਹ ਜਜ਼ਬਾ ਜਿਹੜਾ, ਇਹ ਜਜ਼ਬਾ ਮੈਂ ਸਲਾਮ ਕਰਦਾ ਇਸ ਜਜ਼ਬੇ ਨੂੰ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਾਟ ਰਿਜ਼ਰਵੇਸ਼ਨ
ਇਸ ਨੂੰ, ਬਿਹਾਰ ਨੂੰ, ਮੱਧ ਪ੍ਰਦੇਸ਼, ਬੰਗਾਲ ਨੂੰ ਇਹ ਕਿਤੇ ਨਾ ਕਿਤੇ ਜਜ਼ਬਾ ਪੈਦਾ ਕਰਕੇ ਹਰਿਆਣੇ 'ਚ ਜਿਹੜੀ ਉੱਥੇ ਦੀ ਡੀਸੀ ਸੀ, ਉਹ ਕਹਿੰਦੀ ਸੀ ਇੱਥੇ ਇਹਦਾ ਜਿਹੜਾ ਬਾਰਡਰ ਆ ਪਾਰ ਨਹੀਂ ਕਰਨ ਦੇਣਗਾ, ਇਹ ਜਿਹੜਾ ਹਰਿਆਣੇ ਦਾ ਬਾਰਡਰ ਜਿਹੜਾ ਪਾਰ ਨਹੀਂ ਹੋਊਗਾ। ਪੰਜਾਬ ਦੇ ਸ਼ੇਰੋ, ਪੰਜਾਬ ਦੇ ਉਹ ਲੋਕ ਸ਼ੇਰ ਆ ਜਿਨ੍ਹਾਂ ਨੇ ਇੰਨੇ ਟੋਲਾ ਪੁੱਤਰ ਤੋਂ ਬਾਅਦ ਵੀ ਉਹ ਕੜਾਏ ਲੈ ਕੇ ਆਏ ਔਰ ਹਰਿਆਣਾ ਦੇ ਸਾਥੀਆਂ ਨੇ ਇਹਦੇ ਟਰੈਕਟਰ ਦੇ ਨਾਲ ਕਰਾਏ।